ਹਾਂਜੀ ਵੀ, ਸਵਾਗਤ ਹੈ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਅੱਜ ਆਪਾਂ ਗੱਲ ਕਰਦੇ ਹਾਂ ਜਿਹੜੀ ਕਣਕ ਦੇ ਵਿੱਚ ਗੁਲਾਬੀ ਸੁੰਡੀ ਪੈਂਦੀ ਹੈ ਉਹਦੇ ਬਾਰੇ। ਕਿਸਾਨ ਵੀਰਾਂ ਦੇ ਬਹੁਤ ਸਾਰੇ ਸਵਾਲ ਸੀਗੇ ਜੀ, ਅਸੀਂ ਸੁਪਰ ਸੀਡਰ ਨਾਲ ਬੀਜਦੇ ਹਾਂ ਉੱਥੇ ਸੁੰਡੀ ਆ ਜਾਂਦੀ ਹੈ, ਜੇ ਹੈਪੀ ਸੀਡਰ ਨਾਲ ਬੀਜਦੇ ਹਾਂ ਉੱਥੇ ਆਉਂਦੇ ਨਹੀਂ। ਕੀ ਇਹ ਪਲਾਉਣ ਦੇ ਵਿੱਚ ਵੀ ਦਿੱਕਤ ਦੇਊਗੀ? ਕੀ ਉਹਦੀ ਸਮੱਸਿਆ ਹੈ, ਕੀ ਉਹਦਾ ਨਿਚੋੜ ਹੈ ਤੇ ਕੀ ਉਹਦਾ ਮੁੱਢ ਹੈ? ਸਾਰੀ ਗੱਲ ਦੀ ਜਾਣਕਾਰੀ ਆਪਣੇ ਨਾਲ ਡਾਕਟਰ ਕੁਲਦੀਪ ਸਿੰਘ ਸ਼ੇਰਗਿੱਲ ਮਰਕਾਈ ਜੀ ਨੇ, ਉਹਨਾਂ ਤੋਂ ਲਵਾਂਗੇ। ਸਵਾਗਤ ਹੈ ਸਰ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਗੁਲਾਬੀ ਸੁੰਡੀ ਜਿਹੜੀ ਸਮੱਸਿਆ ਹੈ ਉਹ ਦਿਨ ਬ ਦਿਨ ਵੱਧਦੀ ਜਾਂਦੀ ਹੈ ਤੇ ਗੁਲਾਬੀ ਸੁੰਡੀ ਦਾ ਜਿਹੜਾ ਕੰਟਰੋਲ ਹੈਗਾ ਉਹ ਪੂਰਨ ਤੌਰ ਤੇ ਸਾਡੇ ਕਿਸਾਨਾਂ ਤੋਂ ਨਹੀਂ ਹੋ ਸਕਦਾ।
ਠੀਕ ਹੈ ਜੀ।
ਕਿਉਂਕਿ ਅਸੀਂ ਕਈ ਸਾਰੀਆਂ ਸਾਡੇ ਤੋਂ ਅਣਗਹਿਲੀਆਂ ਹੋ ਜਾਂਦੀਆਂ, ਸਾਡੇ ਤੋਂ ਗਲਤੀ ਹੋ ਜਾਂਦੀ ਹੈ। ਪਹਿਲੀ ਗੱਲ ਤਾਂ ਜੇ ਆਪਾਂ ਜੋ ਤੁਸੀਂ ਬੀਜਣ ਦੇ ਤਰੀਕੇ ਦੀ ਗੱਲ ਕਰ ਰਹੇ ਹੋ, ਉਸ ਤੋਂ ਪਹਿਲਾਂ ਆਪਾਂ ਇਹ ਕਵਾਂਗੇ ਕਿ ਗੁਲਾਬੀ ਸੁੰਡੀ ਤੋਂ ਬਚਣਾ ਹੈ ਤਾਂ ਜਿਸ ਏਰੀਆ 'ਚ ਬਾਸਮਤੀ ਦੀ ਕਾਸ਼ਤ ਹੋ ਰਹੀ ਹੈ ਉਸ ਏਰੀਆ ਦੇ ਵਿੱਚ ਜਿੱਥੇ ਪਿਛਲੇ ਸਾਲ ਗੁਲਾਬੀ ਸੁੰਡੀ ਬਹੁਤ ਵੱਡੀ ਸਮੱਸਿਆ ਬਣੀ ਸੀਗੀ, ਕਿਸੇ ਵੀ ਹਾਲਤ ਦੇ ਵਿੱਚ ਦਸ ਨਵੰਬਰ ਤੋਂ ਪਹਿਲਾਂ ਕਣਕ ਦੀ ਬਿਜਾਈ ਨਾ ਕੀਤੀ ਜਾਵੇ।
ਠੀਕ ਹੈ ਜੀ।
ਕਣਕ ਦੀ ਬਿਜਾਈ ਕਿਸਾਨ ਵੀ ਲੇਟ ਕਰਨ ਤਾਂ ਉਹ ਤੋਂ ਬਚਿਆ ਜਾ ਸਕਦਾ। ਦੂਜਾ ਸਵਾਲ ਤੁਹਾਡਾ ਇਹ ਸੀਗਾ ਕਿ ਪਰਾਲੀ ਦੇ ਨਾਲ ਕੀ ਪਲੋ ਦੇ ਵਿੱਚ, ਸੁਪਰ ਸੀਡਰ ਦੇ ਵਿੱਚ ਉਹ ਕਿਸ ਚੀਜ਼ 'ਚ ਆ ਸਕਦੀ ਹੈ। ਆਪਾਂ ਕਿਸਾਨ ਵੀਰਾਂ ਨੂੰ ਇੱਕ ਟਾਸਕ ਦਿੰਦੇ ਹਾਂ।
ਠੀਕ ਹੈ ਜੀ।
ਕਿਸਾਨ ਆਪਦੇ ਖੇਤ ਜਾਣ ਇਸ ਸਮੇਂ, ਖੇਤ ਜਾ ਕੇ ਜਿਹੜਾ ਝੋਨੇ ਵਾਲਾ ਖੇਤ ਹੈ ਉਹਦੇ ਜਿਹੜੀਆਂ ਮੁੰਜਰਾਂ ਸੁੱਕੀਆਂ ਹੋਈਆਂ, ਚਿੱਟੀਆਂ ਮੁੰਜਰਾਂ ਨਿਕਲੀਆਂ, ਉਹਨੂੰ ਪੱਟਣ, ਪੱਟ ਕੇ ਤੇ ਉਹ ਸੁੰਡੀ ਦੇਖਣ ਕਿਹੜੀ ਹੈ।
ਠੀਕ ਹੈ। ਠੀਕ ਹੈ ਜੀ। ਠੀਕ ਹੈ।
ਇਹ ਦਾਅਵਾ ਹੈ ਕਿ ਝੋਨੇ ਦੇ ਵਿੱਚ ਜ਼ਿਆਦਾਤਰ ਸੁੰਡੀਆਂ ਤੁਹਾਨੂੰ ਪੀਲੀਆਂ ਜਾਂ ਚਿੱਟੇ ਰੰਗ ਦੀਆਂ ਦਿਖਣਗੀਆਂ। ਫਿਰ ਉਹੀ ਕਿਸਾਨ ਬਾਸਮਤੀ ਵਾਲੇ ਖੇਤ ਜਾਵੇ ਜਿੱਥੇ ਮੁੱਛਲ ਲੱਗੀ ਆ, ਅਠਾਰਾਂ ਪਚਾਸੀ ਲੱਗੀ ਆ, ਅਠਾਰਾਂ ਛਿਆਸੀ ਲੱਗੀ ਆ, ਉਹਦੇ ਵਿੱਚ ਜਿਹੜੀਆਂ ਚਿੱਟੀਆਂ ਮੁੰਜਰਾਂ ਨਿਕਲੀਆਂ ਉਹਨੂੰ ਕੱਢ ਕੇ ਦੇਖੇ ਤਾਂ ਉਹਦੇ ਵਿੱਚੋਂ ਚਿੱਟੀ, ਪੀਲੀ ਤੇ ਗੁਲਾਬੀ ਤਿੰਨ ਤਰ੍ਹਾਂ ਦੀਆਂ ਸੁੰਡੀਆਂ ਨਿਕਲਦੀਆਂ।
ਠੀਕ ਹੈ ਜੀ।
ਫਿਰ ਕਿਸਾਨ ਨੂੰ ਬੇਨਤੀ ਕਰਾਂਗੇ ਕਿ ਜੇ ਮੱਕੀ ਦੇ ਵਿੱਚ, ਬਾਜਰੇ ਦੇ ਵਿੱਚ, ਚਰੀ 'ਚ ਜਾ ਕੇ ਦੇਖਣ ਤਾਂ ਉੱਥੇ ਵੀ ਜਿਹੜਾ ਹੈਗਾ ਗੁਲਾਬੀ ਜਾਂ ਲਾਲ ਸੁੰਡੀ ਨਿਕਲੇਗੀ। ਜਦੋਂ ਹੁਣ ਆਪਾਂ ਦੇਖਿਆ ਕਿ ਝੋਨੇ ਦੀ ਪਰਾਲੀ ਦੇ ਵਿੱਚ ਸਾਨੂੰ ਗੁਲਾਬੀ ਸੁੰਡੀ ਲੱਭ ਹੀ ਨਹੀਂ ਰਹੀ, ਤਾਂ ਫੇਰ ਇਹਦਾ ਮਤਲਬ ਕਿ ਝੋਨੇ ਤੋਂ ਸੁੰਡੀ ਨਹੀਂ ਆ ਰਹੀ। ਕਿੱਥੋਂ ਆ ਰਹੀ ਹੈ? ਬਾਸਮਤੀ ਤੋਂ ਆ ਰਹੀ ਹੈ, ਮੱਕੀ ਤੋਂ ਆ ਰਹੀ ਹੈ, ਚਰੀ ਤੋਂ ਆ ਰਹੀ ਹੈ, ਬਾਜਰੇ ਤੋਂ ਆ ਰਹੀ ਹੈ। ਕਿਉਂਕਿ ਇਹ ਪੋਲੀਫੈਗਸ ਹੈ, ਇਹ ਬਹੁਤ ਸਾਰੀਆਂ ਫਸਲਾਂ ਨੂੰ ਖਾਂਦਾ ਹੈ। ਝੋਨੇ ਦਾ ਇਹ ਮੁੱਖ ਕੀੜਾ ਨਹੀਂ ਹੈਗਾ, ਬਾਸਮਤੀ ਦੇ ਵਿੱਚ ਇਹ ਨੁਕਸਾਨ ਕਰਦਾ ਹੈ।
ਠੀਕ ਹੈ ਜੀ।
ਤਾਂ ਫੇਰ ਇਹ ਸੁੰਡੀ ਆਈ ਤੁਹਾਡੀ ਬਾਸਮਤੀ ਤੋਂ ਕੈਰੀ ਓਵਰ ਹੋਈ। ਜਿਹੜੀ ਆਪਾਂ ਦਸ ਨੰਬਰ ਵਾਲੀ ਗੱਲ ਕਰਦੇ ਆਂ, ਇਹਦੇ 'ਚ ਇੱਕ ਸਭ ਤੋਂ ਵੱਡੀ ਗੱਲ ਤੇ ਇਹੀ ਹੁੰਦੀ ਹੈ ਕਿ ਇੱਧਰ ਇੱਕ ਬੰਦੇ ਦਾ ਜਿਹੜਾ ਹੈਗਾ ਬਾਸਮਤੀ ਖੜੀ ਹੈ, ਤਾਂ ਇਹਨਾਂ ਨੇ ਜਿਹੜਾ ਹੈਗਾ ਨਾਲ ਹੀ ਤੇ ਕਣਕ ਬੀਜਤੀ।
ਠੀਕ ਹੈ ਜੀ।
ਕਣਕ ਬੀਜਤੀ ਤਾਂ ਇਸ ਖੇਤ ਦੇ ਵਿੱਚ ਜਿਹੜਾ ਭਮੱਕੜ ਹੈ ਉਹ ਉੱਡ ਕੇ ਆ ਕੇ ਰਾਂਡੇ ਦੇ ਧਰੇ 'ਚ ਜਿਹੜਾ ਹੈਗਾ ਸੁੰਡੀ ਆ ਗਈ। ਆਉਂਦੀ ਕਿਉਂ ਹੈ? ਹੁਣ ਇੱਕ ਬੰਦਾ ਕਹਿੰਦਾ ਮੈਂ ਤਾਂ ਹੈਪੀ ਸੀਡਰ ਨਾਲ ਬੀਜਿਆ, ਮੇਰੇ ਤਾਂ ਨਹੀਂ ਆਈ।
ਠੀਕ ਹੈ ਜੀ।
ਇੱਕ ਬੰਦਾ ਕਹਿੰਦਾ ਮੈਂ ਜਿਹੜਾ ਹੈਗਾ ਮਲਚਿੰਗ ਕੀਤੀ, ਮੇਰੇ ਵੀ ਘੱਟ ਆਈ ਹੈ।
ਠੀਕ ਹੈ।
ਲੇਕਿਨ ਸੁਪਰ ਸੀਡਰ ਵਾਲੇ ਖੇਤ 'ਚ ਕਿਉਂ ਜ਼ਿਆਦਾ ਆ ਗਈ? ਸੁਪਰ ਸੀਡਰ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਜਦੋਂ ਆਪਾਂ ਸੁਪਰ ਸੀਡਰ ਨਾਲ ਬੀਜਦੇ ਹਾਂ ਤੇ ਸੈੱਲ ਜ਼ਿਆਦਾ ਹੁੰਦੀ ਹੈ।
ਜਦੋਂ ਸੈੱਲ ਜ਼ਿਆਦਾ ਹੋਏਗੀ ਤਾਂ ਸੈੱਲ ਦੇ ਉੱਪਰ ਉਹਨੇ ਭਮੱਕੜ ਨੇ ਆਂਡਾ ਆ ਕੇ ਦੇਣਾ ਹੀ ਦੇਣਾ ਹੈ। ਤੁਹਾਡੇ ਕੋਲ ਕਈ ਸਾਰੇ ਕਿਸਾਨ ਇਹੋ ਜਿਹੇ ਹੋਣਗੇ ਜਿਹੜੇ ਕਹਿਣਗੇ ਕਿ ਯਾਰ ਮੈਂ ਜਦੋਂ ਖੇਤ ਬੀਜਿਆ, ਮੈਂ ਵਧੀਆ ਅੱਗ ਲਾ ਕੇ ਬੀਜਿਆ, ਖੇਤ ਵਧੀਆ ਸੀਗਾ, ਲੇਕਿਨ ਜਦੋਂ ਜਿਹੜਾ ਹੈਗਾ ਪਹਿਲਾ ਪਾਣੀ ਲਾਇਆ ਖੇਤ ਸੁੰਡੀ ਪੈ ਗਈ। ਉਹ ਜਿਹੜੇ ਅਗੇਤੇ ਖੇਤ ਹੈ ਪੱਚੀ ਅਕਤੂਬਰ ਨੂੰ ਬੀਜੇ ਗਏ, ਤਾਂ ਪਹਿਲਾ ਪਾਣੀ ਪੰਦਰਾਂ ਤੋਂ ਵੀਹ ਨਵੰਬਰ ਦੇ ਵਿਚਾਲੇ ਲੱਗ ਜਾਣਾ। ਉਸ ਸਮੇਂ ਭਮੱਕੜ ਜਿਹੜਾ ਹੈਗਾ ਇਹ ਸੁੰਡੀ ਦਾ ਹਵਾ 'ਚ ਹੁੰਦਾ। ਜਿਹੜੀ ਕੈਰੀ ਓਵਰ ਸੁੰਡੀ ਹੋ ਰਹੀ ਹੈ, ਜਦੋਂ ਉਹਨੂੰ ਲੱਗਿਆ ਖੇਤ ਪਾਣੀ ਲੱਗ ਗਿਆ, ਸੈੱਲ ਆ ਗਈ, ਉਹਨੇ ਉੱਥੇ ਹੀ ਆ ਕੇ ਆਂਡਾ ਦਿੱਤਾ, ਆਂਡਾ ਦੇ ਕੇ ਤੇ ਉੱਥੇ ਜਿਹੜਾ ਹੈਗਾ ਉਹਦਾ ਹਮਲਾ ਹੋ ਗਿਆ।
ਠੀਕ ਹੈ,
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਸਭ ਤੋਂ ਵੱਡਾ ਸੰਬੰਧ ਇਹਦਾ ਗਿੱਲ ਦੇ ਨਾਲ ਹੈ, ਸੈੱਲ ਦੇ ਨਾਲ ਹੈ।
ਠੀਕ ਹੈ ਜੀ।
ਜੇ ਹੁਣ ਤੁਸੀਂ ਮੰਨ ਲਓ ਕਿ ਪਲੋ ਕਰਤੇ, ਪਲੋ ਨਾਲ ਸੁੰਡੀ ਦਾ ਕੋਈ ਮਤਲਬ ਨਹੀਂ।
ਹੂੰ ਹੂੰ ਠੀਕ ਹੈ ਜੀ।
ਤੁਹਾਡੇ ਖੇਤ 'ਚ ਕਣਕ ਬੀਜਣ ਸਮੇਂ ਸੈੱਲ ਹੈ ਤਾਂ ਸੁੰਡੀ ਆਏਗੀ।
ਠੀਕ ਹੈ ਜੀ।
ਤੁਹਾਡੇ ਇਲਾਕੇ ਦੇ ਵਿੱਚ ਜੇ ਸੁੰਡੀ ਪਹਿਲਾਂ ਪੈਂਦੀ ਹੈ, ਪਿਛਲੇ ਸਾਲ ਵੀ ਪਈ ਸੀ, ਬਾਸਮਤੀ ਜ਼ਿਆਦਾ ਲੱਗਦੀ ਹੈ ਤੇ ਐਕਤਰੀ ਵੀ ਉਹ ਪਵੇਗੀ, ਤਾਂ ਫਿਰ ਤੁਹਾਨੂੰ ਇਹ ਚਾਹੀਦਾ ਕਿ ਤੁਸੀਂ ਬਿਜਾਈ ਲੇਟ ਕਰ ਦਿਓ।
ਠੀਕ ਹੈ, ਠੀਕ ਹੈ।
ਜੇਕਰ ਬਿਜਾਈ ਅਰਲੀ ਕਰੋਗੇ, ਸੈੱਲ ਜ਼ਿਆਦਾ ਹੋਏਗੀ ਤਾਂ ਸੁੰਡੀ ਆਏਗੀ ਆਏਗੀ।
ਥੋੜਾ ਜੀ ਸਮੱਸਿਆ ਇਹ ਹੈ ਵੀ ਜਿਹੜੀਆਂ ਹਾਈ ਪੋਟੈਂਸ਼ੀਅਲ ਵੈਰਾਈਟੀਆਂ ਹੈ, ਜਾਂ ਹੁਣ ਜਿਵੇਂ ਅੱਠ ਸੌ ਬਹੱਤਰ ਹੈ ਵੀ ਇਹ ਅਗੇਤੀ ਲਾਉਣੇ ਆ, ਠੀਕ ਹੈ, ਇਹਦੇ ਵਿੱਚ ਹੁਣ ਆਪਾਂ ਜੇ ਹੁਣ ਤੇਈ ਤਰੀਕ ਤੋਂ ਬਾਅਦ ਲੱਗ ਰਹੀ ਹੈ, ਬਹੁਤ ਥਾਂ ਥਾਵਾਂ ਦੇ ਉੱਤੇ ਹੁਣ ਝੋਨੇ ਦੀ ਕਟਾਈ ਹੋ ਗਈ।
ਹਾਂ,
ਕਈ ਕਿਸਾਨ ਕਹਿ ਰਹੇ ਵੀ ਯਾਰ ਜੇ ਝਾੜ ਚੰਗਾ ਲੈਣਾ ਵੀ ਉਹਨੂੰ ਹਾਈ ਪੋਟੈਂਸ਼ੀਅਲ ਤੱਕ ਬਚਾਉਣਾ, ਉਹਨੂੰ ਗੂੜੀ ਖਾਦ ਵੀ ਪਾਵਾਂਗੇ ਤੇ ਉਹਨੂੰ ਜੇ ਬੀਜਣਾ ਤਾਂ ਉਸ ਹਿਸਾਬ ਦੇ ਨਾਲ ਕਿਵੇਂ ਉਹ ਮੈਨੇਜਮੈਂਟ ਕਰਨ?
ਇਹ ਨਹੀਂ ਹੋਏਗੀ। ਜੇ ਤੁਹਾਡੇ ਖੇਤਾਂ ਦੇ ਵਿੱਚ ਸੁੰਡੀ ਦਾ ਹਮਲਾ ਹੈ ਤਾਂ ਤੁਹਾਨੂੰ ਇਹ ਭੁੱਲ ਜਾਣਾ ਪਏਗਾ ਪੱਚੀ ਅਕਤੂਬਰ ਵਾਲਾ ਟਾਈਮ ਤੁਹਾਨੂੰ ਜਿਹੜਾ ਹੈਗਾ, ਕਿਉਂਕਿ ਪਿਛਲੇ ਸਾਲ ਆਪਾਂ ਹਾਲਾਤ ਦੇਖੇ ਕਿ ਲੋਕਾਂ ਨੇ ਦੋ ਦੋ ਵਾਰੀ ਨਹੀਂ ਤਿੰਨ ਤਿੰਨ ਵਾਰੀ ਕਣਕਾਂ ਵਾਹ ਕੇ ਬੀਜੀਆਂ, ਕਿਉਂਕਿ ਖੇਤਾਂ ਦੇ ਵਿੱਚ ਬਹੁਤ ਵੱਡੀ ਸਮੱਸਿਆ ਹੋ ਗਈ ਸੀਗੀ।
ਹਾਂਜੀ ਹਾਂਜੀ ਹਾਂਜੀ
ਉਹਨਾਂ ਕਿਸਾਨਾਂ ਨੂੰ ਇਹ ਪੱਚੀ ਅਕਤੂਬਰ ਹਾਈ ਪੋਟੈਂਸ਼ੀਅਲ ਡੂਢੀ ਖਾਦ ਵਾਲੀ ਗੱਲ ਭੁੱਲਣੀ ਪਏਗੀ, ਉਹਨਾਂ ਨੂੰ ਦਸ ਨੰਬਰ ਤੇ ਹੀ ਜਾਣਾ ਪਏਗਾ, ਕਿਉਂਕਿ ਆਪਣੇ ਕੋਲ ਤਰੀਕੇ ਹੈ ਦਵਾਈ ਨੂੰ, ਬਿਮਾਰੀ ਨੂੰ ਕੰਟਰੋਲ ਕਰਨ ਵਾਸਤੇ ਸੁੰਡੀ ਨੂੰ, ਲੇਕਿਨ ਪੂਰਨ ਤੌਰ ਤੇ ਤਾਂ ਆਪਾਂ ਕੰਟਰੋਲ ਹੁੰਦੀ ਨਹੀਂ ਆਪਣੇ ਤੋਂ।
ਹਾਂਜੀ ਠੀਕ ਹੈ ਜੀ।
ਤਾਂ ਇਹਦੇ ਕਰਕੇ ਜਿਹੜਾ ਆਪਣਾ ਕਲਚਰਲ ਮੈਥਡ ਆ, ਕਲਚਰਲ ਮੈਥਡ ਹੁੰਦਾ ਹੈ ਕਿ ਵੀ ਆਪਾਂ ਫਸਲ ਦੀ ਜਿਹੜੀ ਬਿਜਾਈ ਗਾਂਹ ਪਿਛਾਂਹ ਕਰਕੇ ਉਸ ਸਮੇਂ ਸੈੱਲ ਨੂੰ ਗਾਂਹ ਪਿਛਾਂਹ ਕਰਕੇ ਉਹਦੇ ਨਾਲ ਆਪਾਂ ਨੂੰ ਕੰਟਰੋਲ ਕਰ ਸਕਦੇ ਹਾਂ।
ਠੀਕ। ਲਓ ਜੀ, ਮੈਨੂੰ ਲੱਗਦਾ ਵੀ ਹੁਣ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਮਿਲ ਗਏ ਹੋਣਗੇ ਵੀ ਪਰਾਲੀ ਨੂੰ ਕਿਵੇਂ ਸਾਂਭਣਾ ਹੈ, ਕੀ ਉਹਦਾ ਗੁਲਾਬੀ ਸੁੰਡੀ ਦੇ ਨਾਲ ਕਨੈਕਟ ਹੈ, ਸਾਰੀ ਉਹਦੀ A to Z ਜਿੰਨਾ ਉਹਦਾ ਲਾਈਫ ਸਾਈਕਲ ਹੈ ਤੁਸੀਂ ਸਮਝ ਚੁੱਕੇ ਹੋਵੋਗੇ। ਜੇ ਕੋਈ ਤੁਹਾਡਾ ਸੁਜੈਸ਼ਨ ਹੈ ਜਾਂ ਕੋਈ ਸਵਾਲ ਹੈ ਉਹ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।